Punjab ਦੀ aam aadmi ਪਾਰਟੀ ਦੀ ਸਰਕਾਰ ਆਪਣੇ ਸਿਹਤ ਮਾਡਲ ਦੀ ਹਰ ਤਾਰੀਫ ਕਰਦੀ ਹੈ। ਹਰ ਸਟੇਜ, ਹਰ ਰੈਲੀ ਦੇ ਵਿੱਚ ਇਸ ਸਿਹਤ ਮਾਡਲ ਦੀਆਂ ਤਾਰੀਫਾਂ ਕੀਤੀਆਂ ਜਾਂਦੀਆਂ ਨੇ ਤੇ ਮਿਸਾਲਾਂ ਪੇਸ਼ ਕੀਤੀਆਂ ਜਾਂਦੀਆਂ ਨੇ, ਪਰ ਤੁਹਾਨੂੰ ਅੱਜ ਅਜਿਹੀ ਤਸਵੀਰ ਦਿਖਾ ਰਹੇ ਹਾਂ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਤੇ ਸਰਕਾਰ ਦੇ ਸਿਹਤ ਮਾਡਲ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਇਹ ਤਸਵੀਰ ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਹਸਪਤਾਲ ਦੀ ਹੈ, ਜਿੱਥੇ ਇੱਕ ਮਰੀਜ਼ ਨੂੰ ਲੱਕੜ ਦੇ ਠੇਲੇ ਤੇ ਬਿਠਾ ਕੇ ਡਾਕਟਰ ਦੇ ਕਮਰੇ ਵਿੱਚੋਂ ਬਾਹਰ ਲਿਆਂਦਾ ਜਾ ਰਿਹਾ ਹੈ। ਹੱਡੀਆਂ ਦੇ dr arpan singh ਦੇ ਕਮਰੇ ਚੋਂ ਬਾਹਰ ਆਉਂਦੇ ਹੋਏ ਮਰੀਜ਼ ਦੀ ਇਸ ਵੀਡੀਓ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ ਅਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ। Punjab ਦੇ ਹੈਲਥ ਮਾਡਲ ਦੀ ਸਰਕਾਰ ਤਾਰੀਫਾਂ ਕਰਦੀ ਥੱਕਦੀ ਨਹੀਂ, ਪਰ ਸਰਕਾਰ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਲਈ wheal chair ਤੱਕ ਨਹੀਂ ਹੈ। ਹੱਡੀਆਂ ਦੇ dr arpan singh ਦਾ ਇਹ ਕਮਰਾ ਹੈ, ਜਿੱਥੋਂ ਇੱਟਾਂ ਢੋਣ ਵਾਲੇ ਲੱਕੜ ਦੇ ਠੇਲੇ ਦੇ ਉੱਤੇ ਮਰੀਜ਼ ਨੂੰ ਬਿਠਾ ਕੇ ਬਾਹਰ ਲਿਆਂਦਾ ਜਾ ਰਿਹਾ ਹੈ। ਕਮਰੇ ਦੇ ਬਾਹਰ ਹੋਰ ਵੀ ਮਰੀਜ਼ ਬੈਠੇ ਨੇ ਜੋ ਡਾਕਟਰ ਸਾਹਿਬ ਨੂੰ ਚੈੱਕ ਕਰਾਉਣ ਦੇ ਲਈ ਆਏ ਨੇ, ਪਰ dr arpan singh ਕਹਿ ਰਹੇ ਨੇ ਕਿ ਸ਼ੁੱਕਰਵਾਰ ਵਾਲੇ ਦਿਨ ਉਹ ਮਰੀਜ਼ਾਂ ਦੇ ਆਪਰੇਸ਼ਨ ਕਰ ਰਹੇ ਸੀ, ਆਪਰੇਸ਼ਨ ਕਰਨ ਦੇ ਵਿੱਚ ਵਿਅਸਤ ਸੀ, ਜਿਸ ਸਮੇਂ ਇਹ ਮਰੀਜ਼ ਉਹਨਾਂ ਦੇ ਕਮਰੇ ਦੇ ਵਿੱਚ ਆਇਆ ਅਤੇ ਡਾਕਟਰ ਨੇ ਮਰੀਜ਼ ਨੂੰ ਮਿਲਣ ਦੀ ਗੱਲ ਤੋਂ ਵੀ ਇਨਕਾਰ ਕੀਤਾ ਹੈ। ਡਾਕਟਰ ਸਾਹਿਬ ਇਸ ਵੀਡੀਓ ਨੂੰ ਲੈ ਕੇ ਹੱਸਦੇ ਹੋਏ ਨਜ਼ਰ ਆ ਰਹੇ ਨੇ, ਸ਼ਾਇਦ ਉਹ ਇਸ ਵੀਡੀਓ ਦੀ ਸੰਜੀਦਗੀ ਨੂੰ ਸਮਝ ਨਹੀਂ ਪਾ ਰਹੇ।
ਹਾਂਜੀ, ਸਾਡੇ ਕੋਲ ਹਸਪਤਾਲ ਸਿਵਲ ਹਸਪਤਾਲ ਮੁਕਤਸਰ ਦੇ ਵਿੱਚ ਜੀ ਤਕਰੀਬਨ ਦਸ ਵੀਲ ਚੇਅਰਾਂ ਮੌਜੂਦ ਨੇ, ਜਿਹੜੀਆਂ ਕਿ ਐਮਰਜੈਂਸੀ ਡਿਪਾਰਟਮੈਂਟ ਨੂੰ ਇਸ਼ੂ ਕੀਤੀਆਂ ਹੁੰਦੀਆਂ ਨੇ। ਜੇਕਰ ਕਿਸੇ ਵੀ ਮਰੀਜ਼ ਨੂੰ ਵੀਲ ਚੇਅਰਾਂ ਦੀ ਲੋੜ ਹੈ ਤਾਂ ਉਹ ਐਮਰਜੈਂਸੀ ਦੇ ਵਿੱਚੋਂ ਕਦੇ ਵੀ ਲੈ ਸਕਦਾ ਹੈ। ਬਾਕੀ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਮੰਗਲਵਾਰ ਤੇ ਸ਼ੁੱਕਰਵਾਰ ਮੇਰਾ ਆਪਰੇਸ਼ਨਾਂ ਦਾ ਦਿਨ ਹੁੰਦਾ ਹੈ, ਤਾਂ ਇਹ ਸ਼ਾਇਦ ਸ਼ੁੱਕਰਵਾਰ ਦੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਤਾਂ ਉਹਦੇ ਬਾਰੇ ਮੈਂ ਚੈੱਕ ਕਰਵਾ ਲੈਂਦਾ ਵੀ ਉਹਦੇ ਬਾਰੇ ਕੀ ਕੀ ਦਿੱਕਤ ਆਈ ਹੈ।
ਤੁ ਤੁਹਾਨੂੰ ਚੈੱਕਅਪ ਕਰਾਇਆ ਉਹਨੇ ਪੇਸ਼ੈਂਟ ਨੇ ਕਿਸੇ
ਬਾਕੀ ਹਾਂਜੀ, ਨਹੀਂ, ਮੈਨੂੰ ਨਹੀਂ ਚੈੱਕਅਪ ਕਰਾਇਆ ਜੀ।
ਕਿ ਨਿਕਲ ਤੁਹਾਡੇ ਰੂਮ 'ਚ ਹੀ ਰਿਹਾ ਸੀਗਾ?
ਨਹੀਂ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਕਿਉਂਕਿ ਮੇਰਾ ਤਾਂ ਸ਼ੁੱਕਰਵਾਰ ਆਪਰੇਸ਼ਨਾਂ ਦਾ ਦਿਨ ਹੁੰਦਾ, ਕੱਲ੍ਹ ਮੈਂ ਤਾਂ ਸਾਰਾ ਦਿਨ ਆਪਰੇਸ਼ਨ ਕਰ ਰਿਹਾ ਸੀ ਜੀ।
ਅਗਰ ਲੋਕ
ਬਾਕੀ ਬਾਕੀ ਵੈਸੇ ਵੀ ਮੈਂ ਦੱਸਣਾ ਚਾਹੁੰਦਾ ਹੈ ਕਿ ਕਿਸੇ ਵੀ ਮਰੀਜ਼ ਨੂੰ ਅਗਰ wheal chair ਦੀ ਜ਼ਰੂਰਤ ਹੈ, ਕਿਉਂਕਿ ਆਮ ਹੀ ਮਰੀਜ਼ wheal chair ਲੈਂਦੇ ਨੇ, ਉਹ ਐਮਰਜੈਂਸੀ ਦੇ ਬਾਹਰ ਇੱਕ ਸਪੈਸ਼ਲ ਅਸੀਂ ਡਿਊਟੀ ਲਾਈ ਹੋਈ ਹੈ ਬੰਦੇ ਦੀ, ਉੱਥੋਂ ਕੋਈ ਵੀ ਮਰੀਜ਼ ਹੈ ਜਿਹੜਾ wheal chair ਲੈ ਸਕਦਾ ਹੈ।
ਰੱਖਣਾ ਚਾਹੀਦਾ ਦੇਖੋ ਇਹਨੂੰ।
ਹਾਂਜੀ, ਬਿਲਕੁਲ, ਅਸੀਂ ਲਿਖ ਕੇ ਲਾਇਆ ਹੋਇਆ ਬਿਲਕੁਲ। ਬਾਕੀ wheal chair ਸਾਹਮਣੇ ਪਈਆਂ ਹੁੰਦੀਆਂ, ਅਵੇਲੇਬਲ ਵੀ ਹੁੰਦੀਆਂ, ਅਤੇ ਉੱਥੋਂ ਬੰਦਾ ਲੈ ਵੀ ਸਕਦਾ ਜਾ ਕੇ ਜੀ। ਇਹਦੇ ਬਾਰੇ ਤਾਂ ਹੁਣ ਵਾਇਰਲ ਕਰਨ ਬਾਰੇ ਨੂੰ ਪਤਾ ਜੀ ਕਿ ਵਾਇਰਲ ਕਿਉਂ ਕੀਤੀ ਹੈ ਅਤੇ ਕੀ ਕਾਰਨ ਹੈ।
ਸਿਹਤ ਮੰਤਰੀ ਬਲਬੀਰ ਸਿੰਘ ਤੋਂ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੇ ਲਈ wheal chair ਉਪਲਬਧ ਨਾ ਹੋਣ ਪਿੱਛੇ ਕੀ ਕਾਰਨ ਨੇ? ਇਸ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਕਿਸੇ ਮਰੀਜ਼ ਨੂੰ ਕੋਈ ਮੁਸ਼ਕਲ ਨਾ ਆਵੇ ਅਤੇ Punjab ਦਾ ਸਿਹਤ ਮਾਡਲ ਮਜ਼ਾਕ ਦਾ ਪਾਤਰ ਨਾ ਬਣੇ।